ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰਾ ਨਾਂ ਸੋਨਮ ਹੈ ਤੇ ਮੇਰਾ ਵਿਆਹ ਇੱਕ ਅਮੀਰ ਘਰ ਵਿੱਚ ਹੋਇਆ ਸੀ। ਮੈਂ ਸ਼ੁਰੂ ਤੋਂ ਹੀ ਆਜ਼ਾਦ ਰਹਿਣਾ ਚਾਹੁੰਦੀ ਸੀ ਤੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੀ ਸੀ, ਪਰ ਮੇਰੇ ਘਰ ਵਾਲਿਆਂ ਨੇ ਮੇਰੇ ਸੁਪਨਿਆਂ ਤੇ ਪਾਣੀ ਫੇਰ ਦਿੱਤਾ ਸੀ। ਉਹਨਾਂ ਨੇ ਇੱਕ ਅਮੀਰ ਘਰ ਲੱਭ ਕੇ ਮੇਰਾ ਵਿਆਹ ਕਰ ਦਿੱਤਾ। ਮੈਂ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ ਕਿਉਂਕਿ ਮੇਰੇ ਸਾਰੇ ਸੁਪਨੇ ਵਿੱਚੇ ਹੀ ਰਹਿ ਗਏ ਸੀ। ਪਰ ਇਹ ਤਾਂ ਹਜੇ ਸ਼ੁਰੂਆਤ ਸੀ। ਜਦੋਂ ਵਿਆਹ ਹੋਇਆ ਤਾਂ ਪਹਿਲੀ ਰਾਤ ਮੇਰੀ ਅਜਿਹੇ ਵਿਅਕਤੀ ਨਾਲ ਮੁਲਾਕਾਤ ਹੋਣੀ ਸੀ ਜਿਸ ਨਾਲ ਮੈਂ ਸਾਰੀ ਜ਼ਿੰਦਗੀ ਬਤੀਤ ਕਰਨੀ ਸੀ। ਇਸ ਲਈ ਮੈਂ ਸੋਚ ਰਹੀ ਸੀ, ਚਲੋ ਜੇਕਰ ਸੁਪਨੇ ਪੂਰੇ ਨਹੀਂ ਕਰ ਸਕੀ ਤਾਂ ਕੋਈ ਗੱਲ ਨਹੀਂ, ਮੇਰਾ ਪਤੀ ਚੰਗਾ ਹੋਵੇ, ਸੁਪਨੇ ਤਾਂ ਆਪੇ ਪੂਰੇ ਹੋ ਜਾਣਗੇ। ਸੁਹਾਗ ਰਾਤ ਨੂੰ ਜਦੋਂ ਮੇਰਾ ਪਤੀ ਮੇਰੇ ਕੋਲ ਆਇਆ ਤਾਂ ਉਸਨੇ ਸ਼ਰਾਬ ਪੀਤੀ ਹੋਈ ਸੀ। ਮੈਨੂੰ ਥੋੜ੍ਹਾ ਅਜੀਬ ਲੱਗਾ ਸੀ, ਪਰ ਫਿਰ ਮੇਰੇ ਪਤੀ ਨੇ ਆਖਿਆ, ਹਾਏ ਕਿੰਨੀ ਸੋਹਣੀ ਲੱਗਦੀ ਹੈ। ਇਹ ਸੁਣ ਕੇ ਮੈਂ ਥੋੜ੍ਹਾ ਖੁਸ਼ ਹੋ ਗਈ ਸੀ। ਅੱਜ ਸਾਡੀ ਪਹਿਲੀ ਰਾਤ ਸੀ। ਮੈਂ ਸੋਚਿਆ ਕੁਝ ਗੱਲਾਂ ਕਰਨਗੇ ਤਾਂ ਮੈਂ ਵੀ ਆਪਣੇ ਦਿਲ ਦੀ ਗੱਲ ਇਹਨਾਂ ਨੂੰ ਦੱਸਾਂਗੀ, ਫਿਰ ਹੀ ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਸਕਾਂਗੇ। ਪਰ ਅਜਿਹਾ ਕੁਝ ਨਹੀਂ ਹੋਇਆ। ਉਹ ਸਿੱਧਾ ਮੇਰੇ ਕੋਲ ਆਏ ਤੇ ਆਪਣੇ ਮਤਲਬ ਨੂੰ ਲੱਗ ਪਏ। ਮੈਂ ਮਨ ਵਿੱਚ ਸੋਚਣ ਲੱਗੀ, ਸ਼ਾਇਦ ਨਸ਼ੇ ਵਿੱਚ ਇੱਕ ਦੂਜੇ ਨੂੰ ਜਾਣਨ ਦੀ ਕੀ ਜ਼ਰੂਰਤ ਹੈ, ਹੁਣ ਜ਼ਿੰਦਗੀ ਤਾਂ ਇਹਨਾਂ ਨਾਲ ਹੀ ਬਤੀਤ ਕਰਨੀ ਹੈ। ਉਹ ਦਰਿੰਦੇ ਵਾਂਗ ਜ਼ੋਰ ਲਾ ਕੇ ਆਪਣਾ ਮਤਲਬ ਕੱਢਣ ਤੋਂ ਬਾਅਦ ਆਪਣੇ ਪਾਸੇ ਪੈ ਗਏ ਸੀ। ਮੈਨੂੰ ਬਹੁਤ ਅਜੀਬ ਲੱਗਾ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਮੇਰੇ ਤੋਂ ਬਸ ਇਹੀ ਕੰਮ ਸੀ। ਫਿਰ ਮੈਂ ਸੋਚਿਆ, ਚਲੋ ਸ਼ਾਇਦ ਪਹਿਲਾ ਦਿਨ ਹੈ, ਇਸ ਲਈ ਅਜਿਹਾ ਹੋਇਆ ਹੈ। ਮੈਂ ਵੀ ਸੌਂ ਗਈ ਤੇ ਜਦੋਂ ਅਗਲੀ ਸਵੇਰ ਹਜੇ ਮੈਂ ਤਿਆਰ ਹੋਈ ਸੀ ਤਾਂ ਉਦੋਂ ਹੀ ਨੌਕਰ ਇੱਕ ਕੱਪ ਚਾਹ ਲੈ ਆਇਆ। ਮੈਂ ਉਸ ਨੂੰ ਪੁੱਛਿਆ, ਇੱਕ ਕੱਪ ਚਾਹ ਹੀ ਕਿਉਂ ਲੈ ਕੇ ਆਇਆ ਹੈ? ਮੇਰੇ ਪਤੀ ਲਈ ਵੀ ਦੂਜਾ ਕੱਪ ਲੈ ਕੇ ਆਉਣਾ ਸੀ। ਨੌਕਰ ਨੇ ਕਿਹਾ, ਮੈਡਮ ਜੀ, ਸਰ ਲੇਟ ਉੱਠਦੇ ਨੇ। ਮੈਂ ਕਿਹਾ, ਅੱਜ ਤੋਂ ਮੈਂ ਤੁਹਾਡੇ ਸਰ ਨੂੰ ਜਲਦੀ ਉਠਾਇਆ ਕਰਾਂਗੀ। ਮੈਂ ਚਾਹ ਦਾ ਕੱਪ ਮੇਜ਼ 'ਤੇ ਰੱਖ ਕੇ ਆਪਣੇ ਪਤੀ ਦੇ ਕੋਲ ਗਈ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਸੁਣੋ ਜੀ, ਉੱਠ ਜਾਵੋ, ਮੈਂ ਤੁਹਾਡੇ ਨਾਲ ਹੀ ਚਾਹ ਪੀਣੀ ਹੈ। ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸੀ। ਫਿਰ ਮੈਂ ਉਹਨਾਂ ਦੇ ਸਿਰ ਦੇ ਵਾਲਾਂ ਵਿੱਚ ਹੱਥ ਫੇਰਿਆ ਤਾਂ ਉਹ ਇੱਕਦਮ ਉੱਠ ਕੇ ਬੈਠ ਗਏ। ਉਹ ਨੀਂਦ ਵਿੱਚ ਹੀ ਮੁਸਕਰਾ ਰਹੇ ਸੀ। ਇਹ ਦੇਖ ਕੇ ਮੈਨੂੰ ਵੀ ਖੁਸ਼ੀ ਹੋਈ। ਮੈਂ ਚਾਹ ਦਾ ਕੱਪ ਉਹਨਾਂ ਵੱਲ ਕੀਤਾ। ਮੇਰੀਆਂ ਅੱਖਾਂ ਸ਼ਰਮਾ ਰਹੀਆਂ ਸੀ। ਉਹਨਾਂ ਨੇ ਕੱਪ ਫੜ ਕੇ ਮੈਨੂੰ ਆਪਣੇ ਹੱਥਾਂ ਨਾਲ ਚਾਹ ਪਿਆਉਣ ਲਈ ਕੱਪ ਅੱਗੇ ਕੀਤਾ।
ਮੈਂ ਸ਼ਰਮਾਉਂਦੀ ਹੋਈ ਨੇ ਚਾਹ ਦੀ ਘੁੱਟ ਭਰ ਲਈ ਤਾਂ ਫਿਰ ਉਹਨਾਂ ਨੇ ਚਾਹ ਪੀ ਲਈ ਸੀ। ਹੁਣ ਮੈਂ ਬਹੁਤ ਖੁਸ਼ ਸੀ ਕਿ ਚਲੋ ਮੈਨੂੰ ਵਧੀਆ ਪਤੀ ਮਿਲ ਗਿਆ ਹੈ। ਉਹ ਕਾਰਖਾਨੇ ਜਾਣ ਲਈ ਤਿਆਰ ਹੋ ਗਏ ਤੇ ਕਹਿਣ ਲੱਗੇ, ਮੈਂ ਸ਼ਾਮ ਨੂੰ ਜਲਦੀ ਆ ਜਾਵਾਂਗਾ। ਉਹ ਕਾਰ ਵਿੱਚ ਬੈਠੇ ਤਾਂ ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ। ਮੈਂ ਆਪਣੇ ਪਤੀ ਵੱਲ ਵੇਖ ਰਹੀ ਸੀ। ਉਹਨਾਂ ਨੇ ਮੈਨੂੰ ਬਾਏ ਕੀਤੀ ਤੇ ਚਲੇ ਗਏ ਸੀ। ਫਿਰ ਚੌਕੀਦਾਰ ਨੇ ਮੇਰੇ ਕੋਲ ਆ ਕੇ ਆਖਿਆ, ਮੈਡਮ ਜੀ, ਕਿਸੇ ਚੀਜ਼ ਜਾਂ ਕੋਈ ਕੰਮ ਹੋਵੇ ਤਾਂ ਬਸ ਇੱਕ ਆਵਾਜ਼ ਮਾਰ ਦੇਣਾ, ਮੈਂ ਹਾਜ਼ਰ ਹੋ ਜਾਵਾਂਗਾ। ਮੈਂ ਕਿਹਾ ਠੀਕ ਹੈ ਤੇ ਅੰਦਰ ਆ ਗਈ ਸੀ। ਘਰ ਵਿੱਚ ਨੌਕਰ ਰੱਖੇ ਹੋਏ ਸੀ, ਜਿਸ ਲਈ ਮੈਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਸੀ। ਸਾਡੇ ਘਰ ਵਿੱਚ ਮੇਰੀ ਸੱਸ ਸਹੁਰਾ, ਮੇਰਾ ਪਤੀ ਤੇ ਨੌਕਰ ਚਾਕਰ ਤੇ ਸਿਕਿਉਰਿਟੀ ਗਾਰਡ ਹੀ ਸੀ। ਮੇਰਾ ਪਤੀ ਤੇ ਮੇਰਾ ਸਹੁਰਾ ਕਾਰਖਾਨਾ ਦੇਖਦੇ ਸੀ ਤੇ ਮੈਂ ਆਪਣੀ ਸੱਸ ਨਾਲ ਘਰ ਹੀ ਰਹਿੰਦੀ। ਮੇਰਾ ਪਰਿਵਾਰ ਤਾਂ ਛੋਟਾ ਸੀ, ਪਰ ਸਾਡਾ ਘਰ ਬਹੁਤ ਵੱਡਾ ਸੀ ਤੇ ਪੈਸਿਆਂ ਦੀ ਵੀ ਕੋਈ ਕਮੀ ਨਹੀਂ ਸੀ। ਕੁਝ ਦਿਨ ਤਾਂ ਠੀਕ ਲੰਘ ਗਏ, ਪਰ ਰਾਤ ਨੂੰ ਮੇਰਾ ਪਤੀ ਬਿਨਾਂ ਸ਼ਰਾਬ ਪੀਤੇ ਮੇਰੇ ਕੋਲ ਨਹੀਂ ਆਉਂਦਾ ਸੀ। ਇਹ ਗੱਲ ਮੈਨੂੰ ਬਹੁਤ ਅਜੀਬ ਲੱਗ ਰਹੀ ਸੀ। ਮੈਂ ਆਪਣੇ ਪਤੀ ਨੂੰ ਬਹੁਤ ਵਾਰ ਰੋਕਿਆ, ਪਰ ਉਹ ਕਹਿੰਦੇ, ਫਿਰ ਕੀ ਹੋਇਆ ਜੇਕਰ ਮੈਂ ਪੀ ਲੈਂਦਾ ਹਾਂ। ਉਹਨਾਂ ਦਾ ਜਵਾਬ ਮੈਨੂੰ ਅਜੀਬ ਲੱਗਦਾ, ਪਰ ਮੈਂ ਕਰ ਵੀ ਕੀ ਸਕਦੀ ਸੀ। ਉਹ ਨਸ਼ੇ ਵਿੱਚ ਮੇਰੇ ਨਾਲ ਦਰਿੰਦੇ ਦੀ ਤਰ੍ਹਾਂ ਆਪਣਾ ਮਤਲਬ ਕੱਢ ਕੇ ਇੱਕ ਪਾਸੇ ਹੋ ਕੇ ਸੌਂ ਜਾਂਦੇ ਸੀ। ਮੈਂ ਸੋਚਿਆ ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਵੇਗਾ, ਪਰ ਇਸ ਤਰ੍ਹਾਂ 6 ਮਹੀਨੇ ਬੀਤ ਗਏ ਸੀ। ਮੈਂ ਘਰ ਵੱਲੋਂ ਤਾਂ ਖੁਸ਼ ਸੀ, ਪਰ ਪਤੀ ਦੀਆਂ ਹਰਕਤਾਂ ਹੁਣ ਮੈਨੂੰ ਪਰੇਸ਼ਾਨ ਕਰਨ ਲੱਗੀਆਂ ਸੀ। ਉਹ ਹਰ ਰੋਜ਼ ਨਸ਼ੇ ਦੀ ਹਾਲਤ ਵਿੱਚ ਆਉਂਦੇ ਤੇ ਦਰਿੰਦੇ ਦੀ ਤਰ੍ਹਾਂ ਮੇਰੇ ਨਾਲ ਆਪਣੀ ਹਵਸ ਪੂਰੀ ਕਰਕੇ ਆਪਣਾ ਮਤਲਬ ਕੱਢ ਕੇ ਇੱਕ ਪਾਸੇ ਹੋ ਕੇ ਸੌਂ ਜਾਂਦੇ ਸੀ। ਹੁਣ ਮੈਨੂੰ ਬਹੁਤ ਅਜੀਬ ਮਹਿਸੂਸ ਹੋਣ ਲੱਗਾ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਹ ਹੁਣ ਨਸ਼ਾ ਨਾ ਕਰਨ ਤੇ ਮੇਰੇ ਨਾਲ ਆਪਣਾ ਵਧੀਆ ਟਾਈਮ ਬਤੀਤ ਕਰਨ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਤੇ ਇਸ ਤਰ੍ਹਾਂ 10 ਮਹੀਨੇ ਬੀਤ ਗਏ ਸੀ। ਹੁਣ ਇੱਕ ਮੁਸੀਬਤ ਹੋਰ ਆ ਗਈ ਸੀ। ਜਦੋਂ ਮੇਰੀ ਸੱਸ ਨੇ ਪੁੱਛਿਆ, "ਨੂੰਹ, ਮੈਂ ਦਾਦੀ ਕਦੋਂ ਬਣਾਂਗੀ?" ਮੇਰੇ ਕੋਲ ਕੋਈ ਜਵਾਬ ਨਹੀਂ ਸੀ ਤੇ ਹੌਲੀ-ਹੌਲੀ 4 ਮਹੀਨੇ ਹੋਰ ਲੰਘ ਗਏ। ਹੁਣ ਮੇਰੇ ਵਿਆਹ ਨੂੰ 1 ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਕੋਈ ਬੱਚਾ ਨਹੀਂ ਹੋਇਆ ਸੀ। ਮੇਰੀ ਸੱਸ ਬਹੁਤ ਦੁਖੀ ਹੋ ਰਹੀ ਸੀ। ਉਸਨੇ ਮੈਨੂੰ ਡਾਕਟਰ ਕੋਲ ਜਾਣ ਲਈ ਸਲਾਹ ਦਿੱਤੀ। ਮੈਂ ਆਪਣੇ ਪਤੀ ਨਾਲ ਡਾਕਟਰ ਕੋਲ ਗਈ ਤਾਂ ਜਦੋਂ ਚੈੱਕਅਪ ਕੀਤਾ ਗਿਆ ਤਾਂ ਪਤਾ ਲੱਗਾ ਮੇਰੇ ਪਤੀ ਵਿੱਚ ਕਮੀ ਹੈ। ਡਾਕਟਰ ਨੇ ਮੇਰੇ ਪਤੀ ਨੂੰ ਕੁਝ ਦਵਾਈਆਂ ਦਿੱਤੀਆਂ ਤੇ ਨਸ਼ਾ ਨਾ ਕਰਨ ਦੀ ਸਲਾਹ ਵੀ ਦਿੱਤੀ ਸੀ।
ਅਸੀਂ ਘਰ ਵਾਪਸ ਆ ਗਏ। ਜਦੋਂ ਮੇਰੀ ਸੱਸ ਨੇ ਪੁੱਛਿਆ ਤਾਂ ਮੈਂ ਕਿਹਾ, ਸਭ ਕੁਝ ਠੀਕ ਹੈ। ਡਾਕਟਰ ਨੇ ਦਵਾਈ ਦਿੱਤੀ ਤੇ ਕਿਹਾ ਕੁਝ ਟਾਈਮ ਤੱਕ ਬੱਚਾ ਹੋ ਜਾਵੇਗਾ। ਫਿਰ ਰਾਤ ਨੂੰ ਜਦੋਂ ਮੇਰਾ ਪਤੀ ਮੇਰੇ ਕੋਲ ਆਇਆ ਤਾਂ ਮੈਂ ਦੇਖਿਆ ਕਿ ਅੱਜ ਉਹਨਾਂ ਨੇ ਸ਼ਰਾਬ ਨਹੀਂ ਪੀਤੀ ਹੋਈ ਸੀ ਤੇ ਉਹ ਅੱਜ ਮੇਰੇ ਨਾਲ ਗੱਲਾਂ ਵੀ ਕਰ ਰਹੇ ਸੀ। ਇਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ, ਪਰ ਉਹ ਫਿਰ ਮੇਰੇ ਨਾਲ ਦਰਿੰਦੇ ਦੀ ਤਰ੍ਹਾਂ ਲੱਗ ਗਏ ਤੇ ਕੁਝ ਮਿੰਟਾਂ ਵਿੱਚ ਆਪਣਾ ਮਤਲਬ ਕੱਢ ਕੇ ਇੱਕ ਪਾਸੇ ਹੋ ਕੇ ਸੌਂ ਗਏ ਸੀ। ਇਹ ਦੇਖ ਕੇ ਮੈਨੂੰ ਆਪਣੀ ਕਿਸਮਤ 'ਤੇ ਰੋਣਾ ਆਇਆ ਤੇ ਆਪਣੇ ਪਰਿਵਾਰ ਉੱਤੇ ਗੁੱਸਾ ਆ ਰਿਹਾ ਸੀ ਕਿ ਉਹਨਾਂ ਨੇ ਅਮੀਰ ਘਰ ਦੇ ਅਜਿਹੇ ਵਿਅਕਤੀ ਨਾਲ ਮੇਰਾ ਵਿਆਹ ਕਰ ਦਿੱਤਾ ਹੈ ਜੋ ਮੈਨੂੰ ਖੁਸ਼ ਵੀ ਨਹੀਂ ਰੱਖ ਸਕਦਾ ਹੈ। ਮੈਂ ਬੇਬਸ ਸੀ ਤੇ ਆਪਣਾ ਦਰਦ ਕਿਸੇ ਨੂੰ ਨਹੀਂ ਦੱਸ ਸਕਦੀ ਸੀ। ਮੇਰੇ ਪਤੀ ਵਿੱਚ ਕੋਈ ਸੁਧਾਰ ਨਹੀਂ ਆਇਆ। ਇਸ ਤਰ੍ਹਾਂ ਹੌਲੀ-ਹੌਲੀ 3 ਸਾਲ ਲੰਘ ਗਏ ਸੀ ਤੇ ਸਾਡੇ ਘਰ ਕੋਈ ਬੱਚਾ ਵੀ ਨਹੀਂ ਹੋਇਆ ਸੀ। ਮੈਂ ਖੁਸ਼ ਨਹੀਂ ਸੀ। ਮੇਰੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਰਿਹਾ ਸੀ। ਮੈਂ ਕੁਝ ਵੀ ਨਹੀਂ ਕਰ ਸਕਦੀ ਸੀ। ਮੈਨੂੰ ਲੱਗ ਰਿਹਾ ਸੀ ਕਿ ਸਾਰੀ ਜ਼ਿੰਦਗੀ ਹੁਣ ਮੈਨੂੰ ਇਸ ਦੁੱਖ ਵਿੱਚ ਜੀਣਾ ਪਵੇਗਾ। ਮੇਰੇ ਪਤੀ ਵਿੱਚ ਕੋਈ ਫਰਕ ਨਹੀਂ ਪਿਆ ਸੀ। ਉਹ ਆਪਣੀ ਹਵਸ ਮਿਟਾ ਕੇ ਸੌਂ ਜਾਂਦਾ ਸੀ। ਮੈਂ ਜ਼ਿੰਦਗੀ ਵਿੱਚ ਬਹੁਤ ਸੁਪਨੇ ਦੇਖੇ ਸੀ, ਪਰ ਉਹਨਾਂ ਨੂੰ ਛੱਡ ਮੇਰਾ ਵਿਆਹ ਕਰਵਾ ਦਿੱਤਾ ਸੀ ਤੇ ਉੱਤੋਂ ਹੁਣ ਪਤੀ ਦਾ ਇਹ ਦੁੱਖ ਮੈਨੂੰ ਜੀਣ ਨਹੀਂ ਦੇ ਰਿਹਾ ਸੀ। ਇੱਕ ਦਿਨ ਮੇਰੇ ਕਮਰੇ ਦੀ ਲਾਈਟ ਅਚਾਨਕ ਬੰਦ ਹੋ ਗਈ ਤਾਂ ਫਿਰ ਮੈਂ ਉਸ ਚੌਕੀਦਾਰ ਨੂੰ ਬੁਲਾਇਆ ਤਾਂ ਕਿ ਉਹ ਲਾਈਟ ਦੇਖ ਸਕੇ। ਸ਼ਾਇਦ ਕਮਰੇ ਦਾ ਬਲਬ ਖਰਾਬ ਸੀ। ਉਸਨੇ ਬਲਬ ਬਦਲਿਆ ਤਾਂ ਲਾਈਟ ਜਗ ਪਈ। ਉਸਨੇ ਕਿਹਾ, ਮੈਡਮ ਜੀ, ਲਾਈਟ ਠੀਕ ਹੋ ਗਈ ਹੈ। ਉਹ ਦਿੱਖ ਵਿੱਚ ਬਹੁਤ ਸੋਹਣਾ ਤੇ ਜਵਾਨ ਸੀ, ਬਸ ਗਰੀਬੀ ਦਾ ਮਾਰਿਆ ਸੀ। ਮੈਂ ਉਸ ਨੂੰ ਪੁੱਛਿਆ, ਤੇਰੇ ਪਰਿਵਾਰ ਵਿੱਚ ਕੌਣ-ਕੌਣ ਹੈ? ਉਸਨੇ ਕਿਹਾ, ਮੇਰੇ ਮਾਤਾ-ਪਿਤਾ ਇੱਕ ਹਾਦਸੇ ਵਿੱਚ ਮਰ ਗਏ ਸੀ। ਮੈਂ ਉਸ ਸਮੇਂ ਛੋਟਾ ਸੀ ਤੇ ਮੇਰੇ ਵੱਡੇ ਭਰਾ ਨੇ ਆਪਣਾ ਵਿਆਹ ਕਰਾ ਲਿਆ ਸੀ। ਮੈਂ ਉਹਨਾਂ ਦੇ ਨਾਲ ਰਹਿੰਦਾ ਸੀ। ਕੁਝ ਸਮਾਂ ਤਾਂ ਸਭ ਕੁਝ ਠੀਕ ਰਿਹਾ, ਪਰ ਮੇਰੀ ਭਾਬੀ ਨੇ ਮੈਨੂੰ ਘਰ ਵਿੱਚ ਰਹਿਣ ਨਹੀਂ ਦਿੱਤਾ, ਜਿਸ ਕਰਕੇ ਮੈਂ ਇਸ ਘਰ ਵਿੱਚ ਪਿਛਲੇ 4 ਸਾਲ ਤੋਂ ਚੌਕੀਦਾਰ ਦੀ ਨੌਕਰੀ ਕਰ ਰਿਹਾ ਹਾਂ। ਮੈਨੂੰ ਉਸ ਦੀ ਗੱਲ ਸੁਣ ਕੇ ਬਹੁਤ ਤਰਸ ਆਇਆ। ਉਸ ਦਿਨ ਤੋਂ ਬਾਅਦ ਮੈਂ ਉਸ ਨੂੰ ਕੁਝ ਨਾ ਕੁਝ ਹਮੇਸ਼ਾ ਖਾਣ ਨੂੰ ਦਿੰਦੀ ਰਹਿੰਦੀ ਸੀ। ਉਹ ਵੀ ਮੇਰੀ ਹਰ ਗੱਲ ਬਹੁਤ ਪਿਆਰ ਨਾਲ ਮੰਨਦਾ ਸੀ। ਮੈਂ ਉਸ ਨੂੰ ਜੋ ਵੀ ਕਹਿੰਦੀ, ਉਹ ਜਲਦੀ ਨਾਲ ਕਰ ਦਿੰਦਾ ਸੀ। ਜਿਵੇਂ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਦਾ ਪਿਆਰ ਮਿਲੇ ਤਾਂ ਉਸ ਸਮੇਂ ਗਲਤ ਫੈਸਲੇ ਵੀ ਸਹੀ ਲੱਗਦੇ ਨੇ। ਉਹ ਮੈਨੂੰ ਕਈ ਵਾਰ ਪਿਆਰ ਨਾਲ ਦੇਖਦਾ ਸੀ। ਮੈਂ ਸਮਝ ਜਾਂਦੀ, ਪਰ ਉਸ ਨੂੰ ਕੁਝ ਵੀ ਪਤਾ ਨਹੀਂ ਸੀ।
ਮੇਰੇ ਵਿਆਹ ਨੂੰ ਲਗਭਗ 3 ਸਾਲ ਹੋ ਗਏ ਸੀ, ਪਰ ਮੇਰੀ ਜਵਾਨੀ ਨੂੰ ਜੋ ਸੁੱਖ ਚਾਹੀਦਾ ਸੀ, ਉਹ ਅਜੇ ਮਿਲਿਆ ਨਹੀਂ ਸੀ। ਮੇਰੇ ਨਾਲ ਵੈਸੇ ਬਹੁਤ ਧੱਕਾ ਹੋ ਚੁੱਕਾ ਸੀ। ਮੈਂ ਇੱਕ ਦਿਨ ਮੌਕਾ ਮਿਲਣ 'ਤੇ ਉਸ ਚੌਕੀਦਾਰ ਨੂੰ ਆਪਣੇ ਕਮਰੇ ਵਿੱਚ ਹੀ ਬੁਲਾ ਲਿਆ। ਉਹ ਥੋੜ੍ਹਾ ਹੈਰਾਨ ਸੀ, ਪਰ ਮੇਰੀਆਂ ਭਾਵਨਾਵਾਂ ਨੂੰ ਸਮਝ ਕੇ ਖੁਸ਼ ਹੋ ਗਿਆ, ਕਿਉਂਕਿ ਉਸ ਦਾ ਚਿਹਰਾ ਦੱਸ ਰਿਹਾ ਸੀ। ਮੈਂ ਉਸ ਨੂੰ ਕੁਝ ਨਾ ਕਿਹਾ ਤੇ ਆਪਣੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਸੀ। ਹੁਣ ਉਸ ਦਾ ਡਰ ਨਿਕਲ ਗਿਆ ਤੇ ਉਸਨੇ ਮੈਨੂੰ ਘੁੱਟ ਕੇ ਫੜ ਲਿਆ ਤੇ ਮੈਂ ਵੀ ਬੇਕਾਬੂ ਹੋ ਗਈ ਸੀ। ਉਸ ਦੇ ਪਿਆਰ ਨੇ ਮੈਨੂੰ ਖੁਸ਼ ਕਰ ਦਿੱਤਾ ਸੀ ਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਅੱਜ ਮੈਨੂੰ ਕਈ ਸਾਲਾਂ ਬਾਅਦ ਉਹ ਖੁਸ਼ੀ ਮਿਲੀ ਸੀ ਜੋ ਮੇਰਾ ਪਤੀ ਨਹੀਂ ਦੇ ਸਕਿਆ ਸੀ, ਕਿਉਂਕਿ ਉਸ ਨੂੰ ਤਾਂ ਸਿਰਫ ਆਪਣੀ ਹਵਸ ਨਾਲ ਹੀ ਮਤਲਬ ਹੁੰਦਾ ਸੀ। ਉਸਨੇ ਪਿਆਰ ਤਾਂ ਕਦੇ ਕੀਤਾ ਹੀ ਨਹੀਂ ਸੀ। ਇਹ ਜ਼ਿੰਦਗੀ ਵਿੱਚ ਪਹਿਲੀ ਵਾਰ ਗਲਤੀ ਕੀਤੀ ਸੀ, ਪਰ ਮੈਨੂੰ ਇਹ ਗਲਤੀ ਨਹੀਂ ਲੱਗ ਰਹੀ ਸੀ। ਮੇਰੇ ਲਈ ਤਾਂ ਜੀਵਨ ਜੀਣਾ ਹੁਣ ਜਾ ਕੇ ਕਿਤੇ ਸੌਖਾ ਹੋਇਆ ਸੀ। ਜਿਵੇਂ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਤਾਂ ਉਵੇਂ ਜ਼ਿੰਦਗੀ ਜੀਣ ਦਾ ਹੱਕ ਵੀ ਆਪਣੇ ਆਪ ਨੂੰ ਹੀ ਹੋਣਾ ਚਾਹੀਦਾ ਹੈ। ਪਰ ਸਾਡੇ ਸਮਾਜ ਵਿੱਚ ਅਜਿਹਾ ਕੁਝ ਨਹੀਂ ਹੁੰਦਾ ਹੈ, ਕਿਉਂਕਿ ਲੋਕ ਕੁੜੀਆਂ ਨੂੰ ਤਾਂ ਕੁਝ ਸਮਝਦੇ ਹੀ ਨਹੀਂ ਹਨ। ਉਹਨਾਂ ਵਿੱਚ ਜ਼ਿਆਦਾਤਰ ਆਪਣੇ ਘਰ ਵਾਲੇ ਹੀ ਹੁੰਦੇ ਹਨ। ਜੇਕਰ ਆਦਮੀ ਆਪਣੀ ਪਤਨੀ ਤੋਂ ਖੁਸ਼ ਨਹੀਂ ਹੈ ਤਾਂ ਉਹ ਕੁਝ ਵੀ ਕਰ ਸਕਦਾ ਹੈ ਤੇ ਦੁਬਾਰਾ ਵਿਆਹ ਵੀ ਕਰਵਾ ਲੈਂਦਾ ਹੈ। ਪਰ ਜੇ ਔਰਤ ਕੋਈ ਕਦਮ ਚੁੱਕਦੀ ਹੈ ਤਾਂ ਉਸ ਨੂੰ ਬਹੁਤ ਵੱਡੀ ਗੁਨਾਹਗਾਰ ਮੰਨਿਆ ਜਾਂਦਾ ਹੈ। ਭਲਾ ਸਾਰੀ ਗਲਤੀ ਉਸ ਦੇ ਪਤੀ ਦੀ ਹੀ ਕਿਉਂ ਨਾ ਹੋਵੇ, ਪਰ ਸਮਾਜ ਦੇ ਲੋਕ ਔਰਤ ਨੂੰ ਵੱਖਰੀ ਨਜ਼ਰ ਨਾਲ ਵੇਖਣ ਲੱਗ ਜਾਂਦੇ ਹਨ ਕਿ ਔਰਤ ਦੇ ਜੀਵਨ ਦਾ ਕੋਈ ਮੁੱਲ ਨਹੀਂ ਹੈ ਤੇ ਮਰਦ ਕੁਝ ਵੀ ਕਰ ਸਕਦਾ ਹੈ। ਇਹ ਸਿਰਫ ਔਰਤਾਂ ਲਈ ਵੱਡਾ ਪਾਪ ਹੁੰਦਾ ਹੈ। ਅਜਿਹੇ ਸਮਾਜ ਦਾ ਕੀ ਫਾਇਦਾ ਜੋ ਔਰਤਾਂ ਤੇ ਮਰਦਾਂ ਵਿੱਚ ਇੰਨਾ ਫਰਕ ਕਰਦਾ ਹੋਵੇ। ਉਸ ਦਿਨ ਸਾਡੀ ਪਹਿਲੀ ਮੁਲਾਕਾਤ ਸੀ ਤੇ ਫਿਰ ਹੌਲੀ-ਹੌਲੀ ਸਾਨੂੰ ਪਿਆਰ ਹੋ ਗਿਆ। ਹੁਣ ਅਸੀਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ ਸੀ। ਮੇਰੇ ਪਤੀ ਨੇ ਮੈਨੂੰ ਇੰਨਾ ਪਿਆਰ ਕਦੇ ਨਹੀਂ ਦਿੱਤਾ ਸੀ, ਜਿੰਨਾ ਮੈਨੂੰ ਕੁਝ ਦਿਨਾਂ ਵਿੱਚ ਮਿਲ ਗਿਆ ਸੀ। ਮੇਰਾ ਪਤੀ ਤਾਂ ਬਸ ਆਪਣੀ ਹਵਸ ਪੂਰੀ ਕਰਨ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ ਵਾਲੀ ਗੱਲ ਸੀ। ਮੈਂ ਇਸ ਰਿਸ਼ਤੇ ਤੋਂ ਤੰਗ ਆ ਗਈ ਸੀ। ਆਖਿਰ ਮੈਂ ਫੈਸਲਾ ਕੀਤਾ, ਮੈਂ ਇੱਥੋਂ ਚਲੀ ਜਾਣਾ ਹੈ। ਮੈਂ ਉਸ ਚੌਕੀਦਾਰ ਨਾਲ ਗੱਲ ਕੀਤੀ ਤਾਂ ਉਹ ਮੇਰੇ ਫੈਸਲੇ ਨੂੰ ਖੁਸ਼ੀ ਨਾਲ ਮੰਨ ਗਿਆ ਸੀ। ਫਿਰ ਅਸੀਂ ਦੁਪਹਿਰ ਦੇ 2 ਵਜੇ ਘਰ ਛੱਡ ਕੇ ਚਲੇ ਗਏ ਸੀ। ਮੇਰੇ ਕੋਲ ਕੁਝ ਸੋਨਾ ਸੀ ਜੋ ਮੇਰੇ ਮਾਪਿਆਂ ਨੇ ਮੈਨੂੰ ਦਿੱਤਾ ਸੀ। ਮੈਂ ਆਪਣੇ ਸਹੁਰੇ ਘਰ ਤੋਂ ਕੁਝ ਵੀ ਨਹੀਂ ਲੈ ਕੇ ਗਈ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਇਹ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨ।
ਮੈਂ ਆਪਣੇ ਪਤੀ ਨੂੰ ਰਸਤੇ ਵਿੱਚੋਂ ਫੋਨ ਲਾਇਆ ਤੇ ਕਿਹਾ, ਮੈਂ ਤੈਨੂੰ ਛੱਡ ਕੇ ਚੱਲੀ ਹਾਂ। ਮੈਂ ਤੇਰੀ ਮਸ਼ੀਨ ਨਹੀਂ ਜਿਸ ਨੂੰ ਜਦੋਂ ਤੇਰਾ ਦਿਲ ਕਰਦਾ ਵਰਤ ਕੇ ਛੱਡ ਦਿੰਦਾ ਹੈ। ਇਹ ਗੱਲ ਮੈਂ ਆਪਣੇ ਪਤੀ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣ ਲਈ ਕਹੀ ਸੀ। ਫਿਰ ਮੈਂ ਫੋਨ ਬੰਦ ਕਰ ਦਿੱਤਾ ਤੇ ਟ੍ਰੇਨ ਰਾਹੀਂ ਦੂਜੇ ਸ਼ਹਿਰ ਚਲੀ ਗਈ ਸੀ, ਜਿੱਥੇ ਸਾਨੂੰ ਕੋਈ ਨਹੀਂ ਜਾਣਦਾ ਸੀ। ਮੈਂ ਕਿਰਾਏ ਦੇ ਮਕਾਨ ਵਿੱਚ ਉਸ ਚੌਕੀਦਾਰ ਨਾਲ, ਜੋ ਹੁਣ ਮੇਰਾ ਪਤੀ ਹੈ, ਉਸ ਨਾਲ ਬਹੁਤ ਖੁਸ਼ ਹਾਂ ਤੇ ਸਾਡਾ 1 ਸਾਲ ਦਾ ਮੁੰਡਾ ਵੀ ਹੈ। ਮੇਰਾ ਪਤੀ ਕਾਰਖਾਨੇ ਵਿੱਚ ਨੌਕਰੀ ਕਰਦਾ ਹੈ ਤੇ ਮੈਂ ਬੱਚੇ ਪੜ੍ਹਾ ਲੈਂਦੀ ਹਾਂ, ਜਿਸ ਨਾਲ ਗੁਜ਼ਾਰਾ ਵਧੀਆ ਚੱਲ ਜਾਂਦਾ ਤੇ ਕੁਝ ਬੱਚਤ ਵੀ ਹੋ ਜਾਂਦੀ ਹੈ। ਮੈਂ ਉਸ ਵੱਡੇ ਘਰ ਵਾਲੀ ਜ਼ਿੰਦਗੀ ਨੂੰ ਛੱਡ ਕੇ ਕਿਰਾਏ ਵਾਲੇ ਘਰ ਵਿੱਚ ਬਹੁਤ ਖੁਸ਼ ਹਾਂ। ਮੈਨੂੰ ਨਹੀਂ ਪਤਾ ਮੈਂ ਸਹੀ ਕੀਤਾ ਜਾਂ ਫਿਰ ਗਲਤ, ਪਰ ਜਿਸ ਨੂੰ ਇੱਕ ਔਰਤ ਦੀ ਕਦਰ ਨਹੀਂ, ਮੈਂ ਉਸ ਦੇ ਨਾਲ ਰਹਿ ਕੇ ਕੀ ਲੈਣਾ ਸੀ। ਦੋਸਤੋ, ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।